ਜਦੋਂ ਕੋਈ ਛੋਟਾ ਬੱਚਾ ਬੋਲਣਾ ਸਿੱਖਦਾ ਹੈ ਤਾਂ ਸਭ ਤੋਂ ਪਹਿਲਾਂ ਮਾਂ ਜਾਂ ਫਿਰ ਆਪਣੇ ਪਿਤਾ ਦਾ ਨਾਮ ਲੈਂਦਾ ਹੈ, ਪਰ ਨਿੱਕਾ ਸਿੱਧੂ ਜਦੋਂ ਬੋਲਣ ਲੱਗਿਆ ਤਾਂ ਸਭ ਤੋਂ ਪਹਿਲਾਂ ਉਸਨੇ ਆਪਣੇ ਵੱਡੇ ਭਰਾ ਮੂਸੇਵਾਲਾ ਦਾ ਨਾਮ ਬਾਈ ਕਹਿ ਕੇ ਲਿਆ। ਨਿੱਕਾ ਸਿੱਧੂ ਜਦੋਂ ਵੀ ਕੋਈ ਸਿੱਧੂ ਮੂਸੇਵਾਲਾ ਦੀ ਤਸਵੀਰ ਦੇਖਦਾ ਤਾਂ ਉਸਨੂੰ ਬਾਈ ਬਾਈ ਕਹਿ ਕੇ ਬੋਲਣ ਲੱਗ ਜਾਂਦਾ ਹੈ। ਸਾਰੇ ਲੋਕ ਇਹ ਦੇਖ ਕੇ ਬਹੁਤ ਹੀ ਹੈਰਾਨ ਹੋ ਰਹੇ ਹਨ ਕਿ ਉਹ ਆਪਣੇ ਭਰਾ ਦੇ ਗਾਣਿਆਂ ਦੇ ਉੱਤੇ ਕਿੰਨਾ ਜ਼ਿਆਦਾ ਗੌਰ ਕਰਦਾ ਹੈ। ਕਈ ਲੋਕ ਨਿੱਕੇ ਸਿੱਧੂ ਨੂੰ ਨਫ਼ਰਤ ਦੀ ਨਿਗਾਹ ਦੇ ਨਾਲ ਵੇਖਦੇ ਹਨ, ਜੋ ਕਿ ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਗਲਤ ਹੈ। ਉਹ ਆਪਣੇ ਮਨ ਦੇ ਵਿੱਚ ਇੰਨੀ ਜ਼ਿਆਦਾ ਨਫ਼ਰਤ ਪਾਲੀ ਫਿਰਦੇ ਹਨ ਕਿ ਉਹ ਇੱਕ ਛੋਟੇ ਜਿਹੇ ਬੱਚੇ ਨੂੰ ਵੀ ਨਫ਼ਰਤ ਨਾਲ ਹੀ ਤੱਕਦੇ ਹਨ, ਜੋ ਕਿ ਬਹੁਤ ਜ਼ਿਆਦਾ ਬੁਰੀ ਗੱਲ ਹੈ। ਲੋਕਾਂ ਨੂੰ ਸੋਚਣਾ ਚਾਹੀਦਾ ਹੈ ਕਿ ਉਹ ਇੱਕ ਬੱਚੇ ਨਾਲ ਕਿਸ ਤਰ੍ਹਾਂ ਟਰੀਟ ਕਰ ਰਹੇ ਹਨ। ਬਹੁਤ ਸਾਰੇ ਲੋਕ ਨਿੱਕੇ ਸਿੱਧੂ ਨੂੰ ਪਿਆਰ ਵੀ ਕਰਦੇ ਹਨ ਅਤੇ ਉਸ ਦੀ ਲੰਬੀ ਉਮਰ ਦੀਆਂ ਦੁਆਵਾਂ ਵੀ ਕਰਦੇ ਹਨ। ਆਏ ਦਿਨ ਨਿੱਕੇ ਸਿੱਧੂ ਨੂੰ ਉਸ ਦੀ ਹਵੇਲੀ ਕੋਈ ਨਾ ਕੋਈ ਮਿਲਣ ਆਇਆ ਰਹਿੰਦਾ ਅਤੇ ਨਿੱਕਾ ਸਿੱਧੂ ਵੀ ਆਏ ਗਏ ਦੇ ਨਾਲ ਪੂਰਾ ਪਿਆਰ ਕਰਦਾ ਹੈ। ਨਿੱਕੇ ਸਿੱਧੂ ਨੂੰ ਉਹਨਾਂ ਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਧੰਨਵਾਦ।